ਜੀ ਕੀ ਫਤਿਹ। ਸਟਾਰਟਿੰਗ ਸੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਭਾਈ ਲਾਲੋ ਜੀ ਦੇ ਬੱਚੇ ਆਪ ਜੀ ਅੱਗੇ ਕੁਝ ਜ਼ਰੂਰੀ ਬੇਨਤੀਆਂ ਪੇਸ਼ ਕਰਨ ਜਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੀ ਬ- ਬੇਨਤੀਆਂ ਨੂੰ ਧਿਆਨ ਨਾਲ ਸੁਣ ਕੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੀ ਬੇਨਤੀਆਂ ਨੂੰ ਧਿਆਨ ਨਾਲ ਸੁਣ ਕੇ ਉਹਨਾਂ ਦੇ ਅਮਲ ਕਰਨ ਉਹਨਾਂ 'ਤੇ ਅਮਲ ਕਰੋਗੇ।
ਹਾਰਮੋਨੀਅਮ ਸਾਈਡ ਕਰਦੇ ਪੈਰ ਹਾਰਮੋਨੀਅਮ ਤੇ ਲੱਗ।
ਨਹੀਂ ਆਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲ।
ਭਾਈ ਮੰਝ ਜੀ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਕੰਗਮਾਈ ਪਿੰਡ ਦੇ ਰਹਿਣ ਵਾਲੇ ਸਨ। ਭਾਈ ਮੰਝ ਜੀ ਗੁਰੂ ਘਰ ਦੇ ਬੜੇ ਸ਼ਰਧਾਲੂ ਸੇਵਕ ਸਨ। ਭਾਈ ਮੰਝ ਜੀ ਜੰਗਲ ਜਾਂਦੇ ਤੇ ਲੰਗਰ ਵਾਸਤੇ ਸੁੱਕੀ ਲੱਕੜਾਂ ਲੈ ਕੇ ਆਉਂਦੇ ਤੇ ਸਾਰਾ ਦਿਨ ਕਿਸੇ ਨਾ ਕਿਸੇ ਸੇਵਾ ਵਿੱਚ ਲੱਗੇ ਰਹਿੰਦੇ।
ਹੂੰ।
ਇੱਕ ਵਾਰ ਭਾਈ ਮੰਝ ਜੀ ਲੱਕੜਾਂ ਲੈ ਕੇ ਆਉਂਦੇ ਪਏ ਸਨ ਤੇ ਅਚਾਨਕ ਬਹੁਤ ਤੇਜ਼ ਤੂਫਾਨ ਆ ਗਿਆ। ਚਾਰੋਂ ਪਾਸੇ ਹਨੇਰਾ ਛਾ ਗਿਆ। ਭਾਈ ਮੰਝ ਜੀ ਨੂੰ ਕੁਝ ਨਾ ਵਿਖਾਈ ਦਿੱਤਾ ਤੇ ਉਹ ਇੱਕ ਖੂਹ ਵਿੱਚ ਡਿੱਗ ਪਏ, ਪਰ ਉਹਨਾਂ ਨੇ ਲੱਕੜਾਂ ਦਾ ਗੱਟ ਭਿੱਜਣ ਨਾ ਦਿੱਤਾ ਤੇ ਲੱਕੜਾਂ ਦਾ ਗੱਟ ਆਪਣੇ ਸਿਰ ਉੱਤੇ ਟਿਕਾ ਲਿੱਤਾ ਅਤੇ ਗੁਰਬਾਣੀ ਦਾ ਪਾਠ ਸ਼ੁਰੂ ਕਰ ਦਿੱਤਾ।
ਚਿਹਰਾ।
ਭਾਈ ਮੰਝ ਜੀ ਜਦ ਵਾਪਸ ਨਾ ਲੌਟੇ ਤਾਂ ਬਾਕੀ ਸਿੱਖ ਪਰੇਸ਼ਾਨ ਹੋ ਗਏ। ਉਹ ਜੰਗਲ ਵਿੱਚ ਭਾਈ ਮੰਝ ਜੀ ਨੂੰ ਲੱਭਣ ਤੁਰ ਪਏ। ਉਹਨਾਂ ਨੂੰ ਜੰਗਲ ਵਿੱਚ ਖੂਹ ਕੋਲੋਂ ਗੁਰਬਾਣੀ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਨੇ ਵੇਖਿਆ ਕਿ ਭਾਈ ਮੰਝ ਜੀ ਲੱਕੜਾਂ ਦਾ ਗੱਟ ਆਪਣੇ ਸਿਰ ਉੱਤੇ ਟਿਕਾ ਕੇ ਗੁਰਬਾਣੀ ਦਾ ਪਾਠ ਕਰ ਰਹੇ ਹਨ। ਉਹਨਾਂ ਨੇ ਰੱਸਾ ਸੁੱਟ ਕੇ ਕਿਹਾ, ਭਾਈ ਮੰਝ ਜੀ, ਤੁਸੀਂ ਉੱਤੇ ਆ ਜਿਓ। ਭਾਈ ਮੰਝ ਜੀ ਨੇ ਆਖਿਆ, ਪਹਿਲਾਂ ਤੁਸੀਂ ਆਹ ਲੱਕੜਾਂ ਦਾ ਗੱਟ ਉੱਤੇ ਖਿੱਚਿਓ, ਕਿਉਂਕਿ ਆਹ ਲੱਕੜਾਂ ਦਾ ਗੱਠ ਲੰਗਰਾਂ ਵਾਸਤੇ ਹੈ, ਵੀ ਗਿੱਲੀਆਂ ਨਾ ਹੋ ਜਾਣ।
ਮੈਂ ਫਿਰ ਆ ਜਾਵਾਂਗਾ। ਜਦ ਆਹ ਗੱਲ ਗੁਰੂ ਜੀ ਨੂੰ ਪਤਾ ਲੱਗੀ, ਉਹ ਵੀ ਖੂਹ ਦੇ ਕੋਲ ਆ ਗਏ। ਭਾਈ ਮੰਝ ਜੀ ਗੁਰੂ ਜੀ ਨੂੰ ਵੇਖ ਕੇ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਏ। ਗੁਰੂ ਜੀ ਨੇ ਆਖਿਆ, ਭਾਈ ਮੰਝ, ਤੇਰੀ ਕਮਾਈ ਸਫਲ ਹੋ ਗਈ ਹੈ, ਕੁਛ ਮੰਗੋ। ਭਾਈ ਮੰਝ ਜੀ ਨੇ ਆਖਿਆ ਭਾਈ ਮੰਝ ਜੀ ਨੇ ਆਖਿਆ, ਵਾਹਿਗੁਰੂ ਜੀ, ਮੈਨੂੰ ਵਾਹਿਗੁਰੂ ਦਾ ਨਾਂ ਕਦੇ ਵੀ ਨਾ ਭੁੱਲਾਂ ਤੇ ਸਿਦਕ ਦਾਨ ਦੇ ਨਾਲ ਮੇਰੀ ਝੋਲੀ ਭਰ ਦਿਓ। ਗੁਰੂ ਜੀ ਆਹ ਗੱਲ ਸੁਣ ਕੇ ਬਹੁਤ ਖੁਸ਼ ਹੋ ਗਏ। ਉਹਨਾਂ ਨੇ ਫਰਮਾਇਆ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਗੁਰੂ ਜੀ ਨੇ ਭਾਈ ਮੰਝ ਜੀ ਨੂੰ ਆਪਣੇ ਪਿੰਡ ਦਾ ਪ੍ਰਚਾਰਕ ਬਣਾ ਕੇ ਭੇਜ ਦਿੱਤਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਮਨੁੱਖ ਇੱਕ ਆਦਰਸ਼ਕ ਇਨਸਾਨ ਬਣੇ, ਉਹ ਨਾ ਹੀ ਕਿਸੇ ਤੋਂ ਡਰੇ ਤੇ ਨਾ ਹੀ ਕਿਸੇ ਨੂੰ ਡਰਾਵੇ। ਉਹ ਮਨੁੱਖਾਂ ਦੀ ਟੇਕ ਨੂੰ ਛੱਡ ਕੇ ਆਪਣੀ ਓਟ ਦਾ ਆਸਰਾ ਕੇਵਲ ਸੱਚੇ ਪਰਮਾਤਮਾ ਨੂੰ ਬਣਾਵੇ। ਇਹਨਾਂ ਆਦਰਸ਼ਾਂ ਨੂੰ ਪੂਰਾ ਕਰਨ ਲਈ ਗੁਰੂ ਨਾਨਕ ਦੇਵ ਜੀ ਤੇ ਹੋਰ ਸਤਿਗੁਰਾਂ ਨੇ ਕਤਨ ਗਾਲਣਾ ਗਾਈਆਂ। ਇਹਨਾਂ ਆਦਰਸ਼ਾਂ ਨੂੰ ਪੂਰਾ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਵਿਖੇ ਪੰਜਾਂ ਪਿਆਰਿਆਂ ਦੀ ਚੋਣ ਕਰਕੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਤੇ ਵਾਹਿਗੁਰੂ ਜੀ ਕਾ ਖਾਲਸਾ ਬਣਾ ਦਿੱਤਾ। ਪਰਮਾਤਮਾ ਦੀ ਮੌਜ ਤੋਂ ਉਪਜੇ ਉਸ ਵਾਹਿਗੁਰੂ ਦੇ ਖਾਲਸੇ ਤੋਂ ਓ ਸਾਹਿਬ ਮੈਂ ਉਸਕਾ ਚੇਰਾ, ਓ ਸਾਹਿਬ ਮੈਂ ਉਸਕਾ ਚੇਰਾ ਆਖ ਕੇ ਆਪ ਬੀਰ ਆਸਣ ਤੇ ਵਿਰਾਜਮਾਨ ਹੋਏ ਤੇ ਉਹਨਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਸੱਚਮੁੱਚ ਚੇਲਾ ਹੋਣਾ ਨਿਸ਼ਚੈ ਕਰ ਦਿੱਤਾ ਤੇ ਕਿਹਾ, ਖਾਲਸਾ ਮੇਰੋ ਸਤਿਗੁਰ ਪੂਰਾ। ਇਸ ਵਿਸ਼ਵਾਸ ਨੂੰ ਕਿ ਖਾਲਸਾ ਸਤਿਗੁਰ ਹੈ ਹੋਰ ਪਰਪੱਕਤਾ ਦੇਣ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿੱਛੋਂ ਕਿਸੇ ਮਨੁੱਖ ਨੂੰ ਗੁਰਗੱਦੀ ਦੇਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੌਂਪ ਦਿੱਤੀ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।